ਮਿਸ਼ਨ ਫਤਿਹ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਗਾਈਡਲਾਈਨਸ ਸੰਬੰਧੀ ਅੱਜ ਲੁਧਿਆਣਾ ਦੇ Police Commissioner ਰਾਕੇਸ਼ ਅਗਰਵਾਲ ਵੱਲੋਂ Facebook ਤੇ ਲਾਈਵ ਹੋ ਸ਼ਹਿਰ ਵਾਸੀਆਂ ਨੂੰ ਜਾਣਕਾਰੀ ਦਿੱਤੀ, ਜਿਨ੍ਹਾਂ ਦੇ ਵਿੱਚ ਮਾਸਕ ਪਾਉਣਾ, ਦੋ ਮੀਟਰ ਦੀ ਦੂਰੀ ਬਣਾਈ ਰੱਖਣਾ, ਵੀਹ ਸਕਿੰਟਾਂ ਲਈ ਸਾਬਣ ਨਾਲ ਹੱਥ ਧੋਣਾ ਅਤੇ ਹੋਰ ਵੀ ਨਵੀਂ ਹਦਾਇਤਾਂ ਜੋ ਕਿ ਜਾਰੀ ਕੀਤੀਆਂ ਗਈਆਂ, ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ।
ਮੇਰੇ ਪਿਆਰੇ ਲੁਧਿਆਣਾ ਨਿਵਾਸੀਓ, ਅ, ਅੱਜ ਅਸੀਂ ਅ, ਅ, ਸਰਕਾਰ ਨੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ Corona ਦੇ ਨਾਲ ਲੜਨ ਲਈ, ਮਿਸ਼ਨ ਫਤਿਹ ਪ੍ਰੋਗਰਾਮ। ਉਹਦੇ ਤਹਿਤ ਅ, ਪੁਲਿਸ ਡਿਪਾਰਟਮੈਂਟ ਵੱਲੋਂ ਕਾਫੀ ਸਾਰੀ ਐਕਟੀਵਿਟੀਜ਼ ਕੀਤੀਆਂ ਜਾ ਰਹੀਆਂ ਹਨ। ਇਸ ਮਿਸ਼ਨ ਫਤਿਹ ਫਤਿਹ ਪ੍ਰੋਗਰਾਮ ਦਾ ਜਿਹੜਾ ਮੇਨ ਮਕਸਦ ਹੈ, ਉਹ ਇਹ ਹੈ ਕਿ Corona ਦੇ ਨਾਲ ਆਪਾਂ ਕਿਸ ਤਰੀਕੇ ਨਾਲ ਲੜ ਸਕਦੇ ਹਾਂ। ਇਸ ਲੜਾਈ ਦੇ ਵਿੱਚ ਨਾ ਕੇਵਲ ਸਰਕਾਰ ਦਾ ਸਾਥ ਚਾਹੀਦਾ ਹੈ, ਪ੍ਰਸ਼ਾਸਨ ਦਾ ਸਾਥ ਚਾਹੀਦਾ ਹੈ, ਬਲਕਿ ਹਰੇਕ ਨਿਵਾਸੀ ਦਾ, ਹਰੇਕ ਸ਼ਹਿਰੀ ਦਾ, ਹਰੇਕ ਪੇਂਡੂ ਬੰਦੇ ਦਾ, ਹਰੇਕ ਸਿਟੀਜ਼ਨ ਦਾ ਸਾਨੂੰ ਸਾਥ ਚਾਹੀਦਾ ਹੈ, ਕਿਉਂਕਿ ਇਹ ਲੜਾਈ ਕਿਸੇ ਇੱਕ ਇਕੱਲੇ ਦੀ ਨਹੀਂ ਹੈ, ਪੂਰੇ ਸਮਾਜ ਦੀ ਲੜਾਈ ਹੈ। ਇਸ ਲਈ ਇਸ ਲੜਾਈ ਦਾ ਜਿਹੜਾ ਹਿੱਸਾ ਹੈ, ਜੋ ਇਸ ਲੜਾਈ ਦੇ ਵਿੱਚ ਸਾਡੇ ਮਦਦਗਾਰ ਹਨ, ਉਹ ਚਾਰ ਚੀਜ਼ਾਂ, ਪੰਜ ਚੀਜ਼ਾਂ ਹੀ ਹੈਗੀਆਂ। ਪਹਿਲੀ ਹੈਗੀ ਹੈ ਮਾਸਕ ਹਮੇਸ਼ਾ ਲਗਾ ਕੇ ਰੱਖਣਾ ਹੈ। ਜਦੋਂ ਵੀ ਤੁਸੀਂ ਪਬਲਿਕ ਦੇ ਵਿੱਚ ਜਾਣਾ ਹੈ, ਪਬਲਿਕ ਪਲੇਸ ਤੇ ਜਾਣਾ ਹੈ, ਬਾਹਰ ਜਾਣਾ ਹੈ, ਤੁਸੀਂ ਮਾਸਕ ਲਗਾ ਕੇ ਰੱਖਣਾ ਹੈ। ਘਰ ਦੇ ਅੰਦਰ ਤੁਸੀਂ ਮਾਸਕ ਨਾ ਲਗਾਓ, ਲੇਕਿਨ ਘਰ ਤੋਂ ਜਿੱਦਾਂ ਹੀ ਬਾਹਰ ਨਿਕਲਦੇ ਹੋ, ਤੁਸੀਂ ਮਾਸਕ ਲਗਾਉਣਾ ਹੈ, ਹੰਡਰਡ ਪਰਸੈਂਟ ਲਗਾਉਣਾ ਹੈ। ਉਹ ਤੁਸੀਂ ਮਾਸਕ ਕਿਸੇ ਵੀ ਤਰੀਕੇ ਦਾ, ਚਾਹੇ ਆਪਣੇ ਕੱਪੜੇ ਦਾ ਬਣਾ ਲਿਓ, ਕੋਈ ਪ੍ਰੋਪਰ ਮਾਸਕ ਹੋਵੇ। ਕਈ ਵਾਰੀ ਗਮਛੇ ਵਗੈਰਾ ਆਪਾਂ ਪਾ ਲੈਂਦੇ ਹਾਂ, ਉਹ ਪ੍ਰੋਪਰਲੀ ਮਾਸਕ ਦਾ ਕੰਮ ਕਰਦੇ ਨਹੀਂ, ਕਿਉਂਕਿ ਆਪਾਂ ਉਹਨਾਂ ਨੂੰ ਕਈ ਵਾਰੀ ਹਟਾ ਲੈਂਦੇ ਹਾਂ, ਕਈ ਵਾਰੀ ਪਾ ਲੈਂਦੇ ਹਾਂ। ਉਹ ਨਾ ਹੋਵੇ, ਪ੍ਰੋਪਰ ਮਾਸਕ ਲੱਗਿਆ ਹੋਵੇ, ਬਣਿਆ ਹੋਵੇ ਪੂਰਾ, ਇਸ ਤਰੀਕੇ ਦਾ ਮਾਸਕ ਹੋਵੇ। ਦੂਜੀ ਗੱਲ, ਆਪਾਂ ਭੀੜ ਭੜੱਕੇ ਵਾਲੇ ਇਲਾਕੇ ਦੇ ਵਿੱਚ ਨਹੀਂ ਜਾਣਾ। ਸਪੋਜ਼ ਤੁਸੀਂ ਬੈਂਕ ਗਏ, ਉੱਥੇ ਭੀੜ ਭੜੱਕਾ ਹੈ, ਤੁਸੀਂ ਵੇਟ ਕਰੋ ਜਾਂ ਵਾਪਸ ਆ ਜਾਓ, ਜਾਂ ਬੈਂਕ ਮੈਨੇਜਰ ਨੂੰ ਸ਼ਿਕਾਇਤ ਕਰੋ ਕਿ ਬਈ ਤੁਹਾਡੇ ਤਾਂ ਦੁਕਾਨ, ਤੁਹਾਡੀ ਤਾਂ ਬ੍ਰਾਂਚ ਦੇ ਵਿੱਚ ਕਾਫੀ ਭੀੜ ਹੈਗੀ ਹੈ, ਇਸ ਨੂੰ ਠੀਕ ਕਰੋ। ਜਿੱਥੇ ਕਿਤੇ ਠੀਕ ਹੋਵੇ ਮਾਹੌਲ, ਉੱਥੇ ਹੀ ਅ, ਆਪਣਾ ਕੰਮ ਕਰੋ। ਦੋ ਮੀਟਰ ਦੀ ਡਿਸਟੈਂਸ ਹਮੇਸ਼ਾ ਤੁਸੀਂ ਇੱਕ ਦੂਜੇ ਨਾਲ ਮੇਨਟੇਨ ਰੱਖਣੀ ਹੈ, ਇੱਕ ਦੂਜੇ ਤੋਂ ਮੇਨਟੇਨ ਰੱਖਣੀ ਹੈ। ਦੋ ਮੀਟਰ ਦੀ ਡਿਸਟੈਂਸ ਬਹੁਤ ਜ਼ਰੂਰੀ ਹੈ ਇਸ ਲੜਾਈ ਨੂੰ ਜਿੱਤਣ ਲਈ। ਤੀਜੀ ਗੱਲ, ਜਦੋਂ ਵੀ ਤੁਸੀਂ ਆਪਣੇ ਖਾਣਾ ਖਾਣਾ ਹੈ ਜਾਂ ਹੱਥ ਮੂੰਹ ਮੂੰਹ ਤੇ ਲਗਾਣੇ ਹੈ, ਉਦੋਂ ਪ੍ਰੋਪਰਲੀ ਹੈਂਡ ਆਪਣੇ ਵਾਸ਼ ਕਰਨੇ ਹੈ ਸਾਬੁਨ ਨਾਲ। ਸਾਬੁਨ ਨਾਲ ਜਿਹੜੇ ਵਾਸ਼ ਕਰਨੇ ਆ, ਉਹ ਜਲਦੀ ਜਲਦੀ ਨਹੀਂ ਵਾਸ਼ ਕਰਨੇ ਜਿੱਦਾਂ ਆਪਾਂ ਪਹਿਲਾਂ ਕਰਦੇ ਸੀ। ਉਹ ਹੁਣ ਸਾਬੁਨ ਪ੍ਰੋਪਰ ਲਗਾ ਕੇ ਵੀਹ ਸੈਕਿੰਡ, ਤੀਹ ਸੈਕਿੰਡ ਤੱਕ ਉਸ ਨੂੰ ਹਰ ਤਰੀਕੇ ਨਾਲ, ਹੱਥ ਨੂੰ ਇਸ ਤਰੀਕੇ ਨਾਲ, ਉਸ ਤਰੀਕੇ ਨਾਲ, ਉਂਗਲ, ਇੱਕ ਇੱਕ ਉਂਗਲ ਨੂੰ ਮਲ ਕੇ ਉਸ ਨੂੰ ਸਾਫ਼ ਕਰਨਾ ਹੈ। ਉਸ ਤੋਂ ਬਾਅਦ ਹੈਂਡ ਵਾਸ਼ ਕਰਨੇ ਹੈ। ਜੇ ਤੁਹਾਡੇ ਕੋਲ ਸਾਬੁਨ ਨਹੀਂ ਹੈ, ਤੁਹਾਨੂੰ ਕੋਈ ਲੱਗ ਰਿਹਾ ਹੈ, ਤਾਂ ਤੁਸੀਂ ਸੈਨੀਟਾਈਜ਼ਰ ਦੀ ਵਰਤੋਂ ਕਰ ਸਕਦੇ ਹੋ, ਲੇਕਿਨ ਸਾਬੁਨ ਵਧੀਆ ਰਹਿੰਦਾ ਹੈ।
ਚੌਥੀ ਗੱਲ, ਘਰ ਤੋਂ ਬਾਹਰ ਆਪਾਂ ਉਦੋਂ ਹੀ ਨਿਕਲਣਾ ਹੈ ਜਦੋਂ ਬਹੁਤ ਜ਼ਿਆਦਾ ਜ਼ਰੂਰੀ ਹੋਵੇ, ਅਦਰਵਾਈਜ਼ ਅਵੋਇਡ ਕਰਨਾ ਹੈ। ਤੁਸੀਂ ਫੈਕਟਰੀ ਜਾਣਾ ਹੈ, ਤੁਸੀਂ ਜਾ ਸਕਦੇ ਹੋ, ਕੰਮ ਕਰਨ ਲਈ ਜਾਣਾ ਹੈ, ਜਾ ਸਕਦੇ ਹੋ, ਲੇਕਿਨ ਉੱਥੇ ਪ੍ਰੋਪਰ ਪ੍ਰੋਟੋਕਾਲਸ, ਪ੍ਰੋਪਰ ਨਿਯਮ ਜਿਹੜੇ ਆਪਾਂ ਇਹ ਇਹ ਸਾਰੀ ਚੀਜ਼ਾਂ ਹੈ ਉਹ ਫੋਲੋ ਕਰਨੀ ਹੈ, ਦੂਜੇ ਬੰਦਿਆਂ ਤੋਂ ਵੀ ਕਰਵਾਉਣੀ ਹੈ ਜਿਹੜੇ ਆਪਣੇ ਮੁਲਾਜ਼ਮ ਹੁੰਦੇ ਆ। ਤੇ ਪੰਜਵੀਂ ਗੱਲ, ਆਪਾਂ ਉਸ ਤਰੀਕੇ ਦੀ ਐਕਟੀਵਿਟੀਜ਼ ਕਰਨੀ ਹੈ ਤਾਂ ਕਿ ਆਪਣੇ ਸਰੀਰ ਦੀ ਇਮਿਊਨਿਟੀ ਬਿਲਡ ਹੁੰਦੀ ਰਹੇ। ਆਪਾਂ ਅੱਛਾ ਵਧੀਆ ਖਾਣਾ ਖਾਣਾ ਹੈ, ਸਾਰੀ ਚੀਜ਼ਾਂ ਵਧੀਆ, ਆਪਣੇ ਐਕਸਰਸਾਈਜ਼ਸ ਕਰਨੀ ਹੈ ਤਾਂ ਕਿ ਆਪਣੀ ਜਿਹੜੀ ਬਾਡੀ ਹੈ ਉਹ ਤੰਦਰੁਸਤ ਰਹੇ, ਤਾਂ ਕਿ ਜੇ ਬਾਈ ਚਾਂਸ ਆਪਾਂ ਨੂੰ ਕੋਈ ਇਸ ਤਰੀਕੇ ਦਾ ਖਤਰਾ ਹੋ ਵੀ ਜਾਂਦਾ ਹੈ ਤੇ ਆਪਣੀ ਬਾਡੀ ਉਸ ਨੂੰ ਫਾਈਟ ਕਰਕੇ ਸਹਿਨ ਕਰ ਲਵੇ। ਇਹਨਾਂ ਚੀਜ਼ਾਂ ਨੂੰ ਫੋਲੋ ਕਰਵਾਉਣ ਲਈ ਸਰਕਾਰ ਨੇ ਮਿਸ਼ਨ ਫਤਿਹ ਪ੍ਰੋਗਰਾਮ ਦੇ ਤਹਿਤ ਮਿਸ਼ਨ ਵਾਰੀਅਰਸ ਪਬਲਿਕ ਦੇ ਵਿੱਚੋਂ ਬਣਾਉਣੇ ਹੈ। ਜਿਹੜਾ ਵੀ ਬੰਦਾ ਇਹ ਸਾਰੀਆਂ ਗੱਲਾਂ ਫੋਲੋ ਕਰੂਗਾ, ਉਸ ਨੂੰ ਡੇਲੀ ਸਰਕਾਰ ਵੱਲੋਂ ਇਨਾਮ ਮਿਲਣਾ ਹੈ, ਹਫ਼ਤੇਵਾਰੀ ਇਨਾਮ ਮਿਲਣਾ ਹੈ, ਮਹੀਨੇ ਬਾਅਦ ਮਹੀਨੇ ਬਾਅਦ ਵੀ ਇਨਾਮ ਮਿਲਣਾ ਹੈ। ਤੇ ਉਹ ਸਾਰੀਆਂ ਇਹਦੇ ਵਿੱਚ ਇਹ ਪੰਜੋਂ ਚੀਜ਼ਾਂ, ਚਾਰੋਂ ਪੰਜੋਂ ਚੀਜ਼ਾਂ ਫੋਲੋ ਕਰਵਾਉਣੀ ਹੈ, ਪਬਲਿਕ ਨੇ ਆਪ ਕਰਨੀ ਹੈ, ਦੂਜਿਆਂ ਤੋਂ ਵੀ ਕਰਵਾਉਣੀ ਹੈ। ਤੁਸੀਂ ਇਸ ਮਿਸ਼ਨ ਦਾ ਹਿੱਸਾ ਬਣ ਸਕਦੇ ਹੋ। ਇਹਦੇ ਲਈ ਤੁਹਾਨੂੰ ਕਰਨਾ ਕੀ ਹੈ? ਕੋਵਾ ਐਪ, ਕੋਵਾ ਐਪ ਹੈ, C O V A, Cova app. ਤੁਸੀਂ ਗੂਗਲ ਸਟੋਰ ਤੇ ਜਾ ਕੇ ਟਾਈਪ ਕਰੋਗੇ ਕੋਵਾ ਪੰਜਾਬ, ਉਸ ਨੂੰ ਤੁਸੀਂ ਡਾਊਨਲੋਡ ਕਰ ਲਓ ਆਪਣੇ ਮੋਬਾਈਲ ਤੇ। ਡਾਊਨਲੋਡ ਕਰਨ ਤੋਂ ਬਾਅਦ ਉਹਦੇ ਵਿੱਚ ਇੱਕ ਲਿੰਕ ਹੈ, ਜਿੱਥੇ ਸੀ ਐਮ ਸਾਹਿਬ ਦੀ ਫੋਟੋ ਹੈ, ਉਸ ਤੋਂ ਥੱਲੇ ਇੱਕ ਲਿੰਕ ਹੈ ਮਿਸ਼ਨ ਫਤਿਹ, ਜੁਆਇਨ ਮਿਸ਼ਨ ਫਤਿਹ। ਉਸ ਲਿੰਕ ਤੇ ਤੁਸੀਂ ਕਲਿੱਕ ਕਰਕੇ ਜੁਆਇਨ ਕਰ ਲਓ ਇਸ ਮਿਸ਼ਨ ਨੂੰ। ਐਂਡ ਤਿੰਨ ਚਾਰ ਕੁਐਸਚਨਸ ਉਹ ਪੁੱਛਦੇ ਆ ਕਿ ਕਿਸੇ ਰੋਜ਼ ਡਿਫਰੈਂਟ ਡਿਫਰੈਂਟ ਟਾਈਪ ਦੇ ਕੁਐਸਚਨ ਪੁੱਛਦੇ ਆ, ਉਹਨਾਂ ਦਾ ਤੁਸੀਂ ਜਵਾਬ ਦਿਓ, ਇਸ ਦਾ ਤੁਸੀਂ ਹਿੱਸਾ ਬਣ ਜਾਓਗੇ। ਰੋਜ਼ ਤੁਹਾਨੂੰ ਲੋਟਰੀ ਤੋਂ ਚੰਡੀਗੜ੍ਹ ਲੈਵਲ ਤੇ, ਸਰਕਾਰ ਲੈਵਲ ਤੇ ਇਹ ਵਿਜੇਤਾ ਬਣਨੇ ਆ, ਵਿਨਰਸ। ਹੋ ਸਕਦਾ ਤੁਹਾਡਾ ਵੀ ਨਾਂ ਆ ਜਾਏ, ਤੁਹਾਨੂੰ ਸਰਟੀਫਿਕੇਟਸ ਮਿਲਣਗੇ, ਟੀ-ਸ਼ਰਟਸਾਂ ਮਿਲਣਗੀਆਂ ਔਰ ਵੀ ਕਾਫੀ ਸਾਰੇ ਇਨਾਮ ਤੁਹਾਨੂੰ ਮਿਲ ਸਕਦੇ ਆ। ਲੇਕਿਨ ਇਨਾਮ ਤਾਂ ਵੱਖਰੀ ਗੱਲ ਹੈ, ਮੇਨ ਏਮ ਹੈ ਕਿ ਆਪਾਂ ਅਵੇਅਰਨੈਸ ਪੈਦਾ ਕਰਨੀ ਹੈ, ਅਵੇਅਰਨੈਸ ਪੈਦਾ ਕਰਨੀ ਹੈ। ਤੇ ਇਸ ਲਈ ਅਸੀਂ ਕਾਫੀ ਸਾਰੀ ਐਕਟੀਵਿਟੀਜ਼ ਪਬਲਿਕ ਤੱਕ ਲੈ ਕੇ ਜਾ ਰਹੇ ਹਨ, ਕਿਉਂਕਿ ਬਾਰ-ਬਾਰ ਜੋ ਗੱਲ ਸਾਹਮਣੇ ਆ ਰਹੀ ਹੈ ਉਹ ਇਹ ਹੈ ਅਵੇਅਰਨੈਸ, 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 ਮਾਸਕ ਲਈ, ਸੋਸ਼ਲ ਡਿਸਟੈਂਸਿੰਗ ਲਈ, ਹੱਥ ਧੋਣ ਲਈ, ਇਹ ਤਿੰਨ ਚੀਜ਼ਾਂ। ਇਹ ਅਸੀਂ ਮਿਸ਼ਨ ਫਤਿਹ ਦਾ ਬੈਚ ਵੀ ਅੱਜ ਸਾਰਿਆਂ ਨੇ ਲਗਾਇਆ ਹੈ, ਸਾਰੇ ਹੀ ਪੁਲਿਸ ਡਿਪਾਰਟਮੈਂਟ ਨੇ ਲਗਾਇਆ ਹੈ। ਉਹਦਾ ਵੀ ਏਮ ਇਹੀ ਹੈ ਕਿ ਅਸੀਂ ਅਵੇਅਰਨੈਸ ਪੈਦਾ ਕਰਨੀ ਹੈ। ਅਸੀਂ ਘਰ ਘਰ ਜਾ ਕੇ ਪੈਂਪਲੇਟਸ ਵੀ ਪੁਲਿਸ ਡਿਪਾਰਟਮੈਂਟ ਵੰਡ ਰਿਹਾ ਹੈ। ਅਸੀਂ ਐਨ ਜੀ ਓਜ਼ ਦੀ ਹੈਲਪ ਲੈ ਰਹੇ ਹਨ ਉਹਨਾਂ ਇਲਾਕਿਆਂ ਦੇ ਵਿੱਚ ਕੰਮ ਕਰਨ ਲਈ ਜਿੱਥੇ ਕਿ ਸਾਨੂੰ ਲੱਗਦਾ ਹੈ ਕਿ ਸੋਸ਼ਲ ਡਿਸਟੈਂਸਿੰਗ ਪ੍ਰੋਪਰਲੀ ਮੇਨਟੇਨ ਨਹੀਂ ਹੋ ਰਹੀ। ਕਈ ਭੀੜ ਵਾਲੇ ਇਲਾਕੇ ਹੁੰਦੇ ਹੈ, ਭੀੜ ਵਾਲੇ ਬਾਜ਼ਾਰ ਹੁੰਦੇ ਹੈ, ਜਿੱਦਾਂ ਲੁਧਿਆਣੇ ਦੇ ਵਿੱਚ ਗੁੜ ਮੰਡੀ ਹੋ ਗਈ, ਚੌੜਾ ਬਾਜ਼ਾਰ ਹੋ ਗਿਆ, ਜਿੱਥੇ ਕਿ ਸੋਸ਼ਲ ਡਿਸਟੈਂਸਿੰਗ ਕਈ ਵਾਰੀ ਮੇਨਟੇਨ ਨਹੀਂ ਹੋ ਪਾਉਂਦੀ ਜਾਂ ਕਈ ਵਾਰੀ ਪਬਲਿਕ ਮਾਸਕ ਲਗਾ ਕੇ ਨਹੀਂ ਘੁੰਮਦੀ। ਉਹ ਐਨ ਜੀ ਓਜ਼ ਉਹਨਾਂ ਨੂੰ ਬਾਜ਼ਾਰਾਂ ਨੂੰ ਅਡੋਪਟ ਕਰਨਗੀਆਂ।
ਐਂਡ ਉਹਨਾਂ ਦੇ ਉਹਨਾਂ ਨੂੰ ਇਹ ਫੋਲੋ ਕਰਵਾਉਣਗੀਆਂ ਸਾਰੇ ਰੂਲਸ, ਪਬਲਿਕ ਤੋਂ ਵੀ ਐਂਡ ਦੁਕਾਨਦਾਰਾਂ ਤੋਂ ਵੀ। ਤੇ ਇਸ ਦਾ ਵੀ ਤੁਸੀਂ ਹਿੱਸਾ ਬਣ ਸਕਦੇ ਹੋ, ਜਿਨ੍ਹਾਂ ਨੇ ਵੀ ਬਣਨਾ ਆ, ਤੇ ਸਾਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਇਹ ਅਸੀਂ ਅਨਾਉਂਸਮੈਂਟਸ ਵੀ ਕਰਵਾ ਰਹੇ ਹਾਂ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, through announcement system properly announcements ਹੋ ਰਹੀਆਂ ਕਿ ਕੀ ਕੀ ਪਬਲਿਕ ਨੂੰ ਕਰਨਾ ਚਾਹੀਦਾ ਹੈ। ਇਸ ਬਿਮਾਰੀ ਤੋਂ ਘਬਰਾਉਣ ਦੀ ਲੋੜ ਨਹੀਂ, ਲੇਕਿਨ ਲਾਪਰਵਾਹ ਆਪਾਂ ਨਹੀਂ ਹੋ ਸਕਦੇ। ਇਹ ਨਹੀਂ ਕਿ ਆਪਾਂ ਲਾਪਰਵਾਹ ਹੋ ਕੇ ਕੋਈ ਕੰਮ ਨਾ ਕਰੀਏ, ਆਪਾਂ ਨੂੰ ਇਹਤਿਆਤ ਵਰਤਣ ਦੀ ਲੋੜ ਹੈ। ਜਿੰਨੀ ਵੀ ਆਪਣੀ ਰੈਜ਼ੀਡੈਂਟ ਰੈਜ਼ੀਡੈਂਸ਼ੀਅਲ ਵੈਲਫੇਅਰ ਐਸੋਸੀਏਸ਼ਨਸ ਜਿਹੜੀ ਹੁੰਦੀਆਂ ਹਨ, ਮਾਰਕੀਟ ਐਸੋਸੀਏਸ਼ਨ ਆ, ਉਹਨਾਂ ਦਾ ਅਸੀਂ ਸਹਿਯੋਗ ਲੈ ਰਹੇ ਹਨ ਤਾਂ ਕਿ ਇਹ ਵੱਧ ਤੋਂ ਵੱਧ ਅਵੇਅਰਨੈਸ ਫੈਲਾਈ ਜਾ ਸਕੇ। ਪੁਲਿਸ ਡਿਪਾਰਟਮੈਂਟ ਜਿਹੜੇ ਬੰਦਿਆਂ ਨੂੰ ਲੋੜ ਹੈ, ਜਦੋਂ ਅਸੀਂ ਚਲਾਨ ਵੀ ਕਰਦੇ ਹਾਂ, ਫ੍ਰੀਲੀ ਉਹਨਾਂ ਨੂੰ ਮਾਸਕ ਵੀ ਪ੍ਰੋਵਾਈਡ ਕਰ ਰਹੇ ਹਾਂ। ਜੇ ਕਿਸੇ ਨੇ ਮਾਸਕ ਨਹੀਂ ਪਾਇਆ ਹੋਇਆ, ਜਦੋਂ ਅਸੀਂ ਚਲਾਨ ਕਰ ਰਹੇ ਹਾਂ, ਉਹਨਾਂ ਨੂੰ ਅਸੀਂ ਮਾਸਕ ਵੀ ਦੇ ਰਹੇ ਹਾਂ ਤਾਂ ਕਿ ਉਹ ਐਟਲੀਸਟ ਰੂਲਸ ਨੂੰ ਫੋਲੋ ਕਰਨ, ਉਹਨਾਂ ਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ। ਤੇ ਇਹ ਬਹੁਤ ਹੀ ਔਖੀ ਘੜੀ ਹੈ। ਇਹ ਜੇ ਬਾਜ਼ਾਰ ਖੁੱਲ੍ਹ ਗਏ ਹਨ, ਸਾਰੀਆਂ ਦੁਕਾਨਾਂ ਖੁੱਲ੍ਹ ਗਈਆਂ ਹਨ, ਫੈਕਟਰੀਆਂ ਖੁੱਲ੍ਹ ਗਈਆਂ, ਇਹਦਾ ਮਤਲਬ ਇਹ ਨਹੀਂ ਕਿ ਖਤਰਾ ਟਲ ਗਿਆ ਹੈ, ਖਤਰਾ ਸਗੋਂ ਵੱਧ ਗਿਆ ਹੈਗਾ। ਸਾਰਿਆਂ ਨੂੰ ਇਸ ਲੜਾਈ ਦਾ ਮਿਲ ਕੇ ਸਾਹਮਣਾ ਕਰਨਾ ਆ। ਹਾਲੇ ਇੱਕ ਮਹੀਨਾ, ਮੈਂ ਸਮਝਦਾ ਕਿ ਇੱਕ ਡੇਢ ਦੋ ਮਹੀਨੇ ਇਸ ਲੜਾਈ ਇੱਦਾਂ ਹੀ ਚੱਲਣੀ ਹੈ। ਹਰੇਕ ਦੀ ਸਾਵਧਾਨੀ ਦੀ ਲੋੜ ਹੈ। ਇਸ ਜੇ ਸਾਰੇ ਹੀ ਇਸ ਲੜਾਈ ਦੇ ਵਿੱਚ ਹਿੱਸਾ ਪਾਉਣਗੇ ਤਾਂ ਹੀ ਅਸੀਂ ਇਸ ਨੂੰ ਜਿੱਤ ਪਾਵਾਂਗੇ। ਅਸੀਂ ਕਾਫੀ ਸਾਰੀ ਦੁਕਾਨਾਂ ਦੇ ਬਾਹਰ, ਬੈਂਕਾਂ ਦੇ ਬਾਹਰ ਸਰਕਲਸ ਪੇਂਟ ਕਰਾਏ ਆ ਦੋ ਦੋ ਮੀਟਰ ਦੂਰ, ਤਾਂ ਕਿ ਪਬਲਿਕ ਉਹਨਾਂ ਸਰਕਲਾਂ ਦੇ ਵਿੱਚ ਖੜ੍ਹੀ ਹੋਵੇ। ਕਈ ਵਾਰੀ ਵੇਖਣ ਦੇ ਵਿੱਚ ਆਇਆ ਕਿ ਸਰਕਲ ਤਾਂ ਬਣੇ ਹੋਏ ਹਨ, ਪਬਲਿਕ ਫਿਰ ਵੀ ਸਰਕਲਾਂ ਦੇ ਅੰਦਰ ਨਹੀਂ ਖੜ੍ਹੀ ਹੁੰਦੀ। ਹੁਣ ਇਹਦਾ ਜ਼ਿੰਮੇਦਾਰ ਕੌਣ ਹੈ? ਜੇ ਅਸੀਂ ਸਖਤੀ ਕਰਦੇ ਹਾਂ, ਫਿਰ ਪਬਲਿਕ ਕਹਿੰਦੀ ਹੈ ਕਿ ਜੀ ਇੱਕ ਤਾਂ ਵੈਸੇ ਹੀ Corona ਦੀ ਮਾਰ ਹੈ ਜੀ, ਵੈਸੇ ਹੀ ਇਨਕਮ ਨਹੀਂ ਹੈ, ਅਤੇ ਦੂਜੇ ਪਾਸੇ ਪੁਲਿਸ ਸਖਤੀ ਕਰਦੀ ਹੈ। ਇਹ ਦੇਖੋ, ਇਹ ਅਸੀਂ ਜਿਹੜੀ ਸਖਤੀ ਵੀ ਕਰਦੇ ਹਾਂ, ਇਹ ਤੁਹਾਡੇ ਲਈ ਹੈ, ਤੁਹਾਡੀ ਜ਼ਿੰਦਗੀ ਨੂੰ ਬਚਾਉਣ ਲਈ ਹੈ। ਹੁਣ ਅੱਜ ਅਸੀਂ ਇਹੀ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕੋਈ ਇਸ ਤਰੀਕੇ ਦੀ ਐਕਟੀਵਿਟੀ ਨਾ ਕਰੋ ਕਿ ਪੁਲਿਸ ਡਿਪਾਰਟਮੈਂਟ ਨੂੰ ਸਖਤੀ ਕਰਨੀ ਪਵੇ, ਕਿਉਂਕਿ ਇਹ ਬਿਮਾਰੀ ਦਾ ਖਤਰਾ ਦਿਨੋਂ ਦਿਨ ਵੱਧ ਰਿਹਾ ਹੈਗਾ। ਅਸੀਂ ਥੋੜ੍ਹੀ ਜਿਹੀ ਸਖਤੀ ਚੱਲ ਔਰ ਜ਼ਿਆਦਾ ਕਰਨ ਲੱਗੇ ਹਾਂ, ਖਾਸ ਕਰ ਜਿਨ੍ਹਾਂ ਨੇ ਮਾਸਕ ਨਹੀਂ ਪਾਇਆ ਹੋਏਗਾ ਅਤੇ ਜਿਨ੍ਹਾਂ ਨੇ ਸੋਸ਼ਲ ਡਿਸਟੈਂਸਿੰਗ ਮੇਨਟੇਨ ਨਹੀਂ ਕੀਤੀ ਹੋਵੇਗੀ ਦੁਕਾਨਾਂ ਦੇ ਬਾਹਰ, ਬਾਜ਼ਾਰਾਂ ਦੇ ਵਿੱਚ, ਬੈਂਕਾਂ ਦੇ ਵਿੱਚ ਔਰ ਬਾਕੀ ਸਾਰੇ ਆਫਿਸਿਸ ਦੇ ਵਿੱਚ। ਇਸ ਕਰਕੇ ਤੁਸੀਂ ਆਪ ਸੁਚੇਤ ਹੋ ਜਾਵੋ, ਮਾਸਕ ਪਾ ਕੇ ਰੱਖੋ, ਸੋਸ਼ਲ ਡਿਸਟੈਂਸਿੰਗ। ਬਾਹਰ ਤਾਂ ਤੁਸੀਂ ਦੋ ਹੀ ਚੀਜ਼ਾਂ ਫੋਲੋ ਕਰਨੀਆਂ, ਮਾਸਕ ਪਾਉਣਾ ਹੈ ਅਤੇ ਸੋਸ਼ਲ ਡਿਸਟੈਂਸਿੰਗ ਰੱਖਣੀ ਹੈ, ਅਤੇ ਗੱਡੀਆਂ ਦੇ ਜੋ ਨੋਰਮ ਹੈ ਉਹ ਫੋਲੋ ਕਰਨੇ ਆ। ਇਹ ਕਿਹੜੀ ਕੋਈ ਬਹੁਤ ਜ਼ਿਆਦਾ ਵੱਡੀ ਗੱਲ ਹੋ ਗਈ? ਅਤੇ ਉਹ ਵੀ ਸਾਰਾ ਕੁਝ ਤੁਹਾਡੇ ਆਪਣੇ ਲਈ ਹੈ। ਅਤੇ ਮੈਂ ਸਮਝਦਾ ਕਿ ਸਾਡੇ ਲੁਧਿਆਣੇ ਦੇ ਬੰਦੇ ਸਾਰੇ ਹੀ ਜਿਹੜੇ ਸਿਟੀਜ਼ਨਸ ਹਨ, ਬੜੇ ਹੀ ਸੂਝਵਾਨ ਹਨ, ਪੁਲਿਸ ਡਿਪਾਰਟਮੈਂਟ ਦਾ ਪੂਰਾ ਸਾਥ ਦੇਣਗੇ ਅਤੇ ਸਰਕਾਰ ਦਾ ਜੋ ਇਹ ਮਿਸ਼ਨ ਹੈ, ਮਿਸ਼ਨ ਫਤਿਹ, ਉਸ ਨੂੰ ਸਫਲ ਬਣਾਉਣ ਦੇ ਵਿੱਚ ਪੂਰਾ ਪੂਰਾ ਆਪਣਾ ਸਹਿਯੋਗ ਪਾਉਣਗੇ।
Bureau report, S M Z News.